ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨੂਰਪੁਰ ਬੇਦੀ ਇਲਾਕੇ ਦੀਆਂ ਨੇ, ਝੱਜ ਪਿੰਡ ਦੇ ਨੇੜੇ ਤੇੜੇ ਦੀਆਂ। ਦੱਸਿਆ ਜਾ ਰਿਹਾ ਹੈ ਕਿ ਤੀਜੀ ਵਾਰ ਜਿਹੜਾ ਬੋਰ ਧਰਤੀ ਦੇ ਵਿੱਚ ਧੱਸ ਚੁੱਕਿਆ ਹੈ। ਇਸ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਰਾਤ ਦਿਨ ਜਿਹੜੀ ਨਜਾਇਜ਼ ਮਾਈਨਿੰਗ ਵੀ ਹੋ ਰਹੀ ਹੈ ਤੇ ਇਸ ਨੂੰ ਜਿਹੜਾ ਮੁੱਖ ਕਾਰਨ ਮੰਨਿਆ ਜਾ ਰਿਹਾ, ਲੋਕਾਂ ਦਾ ਇਹ ਕਹਿਣਾ ਹੈਗਾ। ਲੇਕਿਨ ਅਸੀਂ ਦੇਖ ਸਕਦੇ ਹਾਂ ਕਿ ਕੀ ਕਾਰਨ ਹੈ, ਕੀ ਨਹੀਂ, ਇਹ ਤਾਂ ਅਸੀਂ ਜਿਹੜੇ ਐਕਸਪਰਟ ਹੀ ਦੱਸ ਸਕਦੇ ਨੇ। ਪਰ ਲੇਕਿਨ ਜਦੋਂ ਬੋਰ ਧਰਤੀ ਦੇ ਵਿੱਚ ਧੱਸਣੇ ਸ਼ੁਰੂ ਹੋ ਚੁੱਕੇ ਨੇ, ਇਹ ਹਾਲਾਤ ਜਿਹੜੇ ਇਸ ਵੇਲੇ ਹੋ ਚੁੱਕੇ ਨੇ ਨੂਰਪੁਰ ਬੇਦੀ ਇਲਾਕੇ ਦੇ, ਤੇ ਕੁਝ ਮੋਹਤਬਰ ਵਿਅਕਤੀ ਜਿਹੜੇ ਮੌਕੇ ਤੇ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ ਇਸ ਸਾਰੇ ਮੰਜ਼ਰ ਵਾਸਤੇ। ਆਓ ਕਰਦੇ ਹਾਂ ਗੱਲਬਾਤ।
ਇਹੀ ਆ ਵੀ ਜਿੱਦਾਂ ਹੁਣ ਨਜਾਇਜ਼ ਮਾਈਨਿੰਗ ਹੁੰਦੀ, ਉਹਦੇ ਕਰਕੇ ਲੈਵਲ ਡੂੰਘੇ ਚੱਲ ਗਏ ਤੇ ਕਿਸਾਨਾਂ ਦੀ ਬਰਬਾਦੀ ਹੋ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ ਤੁਹਾਡੇ?
ਨੁਕਸਾਨ ਹੀ ਨੁਕਸਾਨ ਆ, ਕੋਈ ਪੱਲੇ ਕੱਖ ਨਹੀਂ ਪੈਂਦਾ। ਇੱਕ ਘੰਟੇ ਦਾ 3.5 ਲੀਟਰ ਡੀਜ਼ਲ ਖਾਂਦਾ ਜਨਰੇਟਰ। ਤੇ 150, 200, 300 ਫੁੱਟ ਤੇ ਪਾਣੀ ਕਿਤੇ ਚੱਕ ਕੇ ਲਿਆ ਕੇ ਸੌਖਾ ਕੰਮ ਹੈ ਜੀ? ਹਾਂਜੀ, ਇਹ ਨਜਾਇਜ਼ ਮਾਈਨਿੰਗ ਨੇ ਸਾਰਾ ਭੱਠਾ ਬਿਠਾ ਲਿਆ ਜੀ।
ਕਿਹੜੇ ਪਿੰਡ ਦੀ ਗੱਲ ਇਸ ਟਾਈਮ ਇਹ?
ਇਹ ਪਿੰਡ ਹੀਰਪੁਰ, ਸੈਦਪੁਰ ਦੀ ਆ ਜੀ, ਔਰ ਬਈਆਰਾ, ਤਿੰਨੇ ਪਿੰਡ ਆ ਜੀ ਇਹ। ਇਸ ਟਾਈਮ ਦੋ, ਯਾਨੀ ਕਿ ਮੇਨ ਪਿੰਡ ਇਹ ਸੈਦਪੁਰ ਆ, ਹੀਰਪੁਰ ਦੀ ਔਰ ਬਈਆਰੇ ਦੀ ਹੱਦ ਵਿੱਚ ਖੜੇ ਜੀ ਅਸੀਂ।
ਮੁੱਖ ਕਾਰਨ ਕੀ ਕਹਿ ਸਕਦੇ ਆਪਾਂ?
ਨਜਾਇਜ਼ ਮਾਈਨਿੰਗ ਆ ਇਹਦਾ ਮੁੱਖ ਕਾਰਨ।
ਮੰਗ ਕੀ ਕਰਦੇ ਹੋ ਅੱਗੇ ਤੁਸੀਂ ਹੁਣ?
ਉਹ ਮੰਗ ਤਾਂ ਹੁਣ ਦੱਸੋ ਕਿਹੜੀ ਮੰਗ ਕਿਆ ਕਰ ਲਈਏ? ਕੋਈ ਪ੍ਰਮਾਤਮਾ ਤਾਂ ਹੈ ਨਹੀਂ ਵੀ ਐਸਾ ਸਾਡੀ ਇਹ ਮੰਗ ਆ ਵੀ ਨਹੀਂ ਪੂਰੀਆਂ ਕਰ ਦੇਣੀਆਂ। ਮਾਈਨਿੰਗ ਬੰਦ ਹੋ ਜਾਵੇ, ਅਸੀਂ ਕਿਸੇ ਤੇ ਕੁਝ ਨਹੀਂ ਮੰਗਦੇ, ਅਸੀਂ ਆਪੇ ਜੋ ਕਰਨਾ ਕਰਾ ਲੈਣਾ।
ਰਲੀ ਮਿਲੀ ਭੁਗਤ ਲੱਗਦੀ ਏ।
ਬਿਲਕੁਲ ਰਲੀ ਮਿਲੀ ਹੈ ਜੀ, ਹੋਰ ਐਦਾਂ ਸਰਕਾਰ ਤੇ ਬਗੈਰਾ ਪੱਤਾ ਨਹੀਂ ਝੁੱਲ ਸਕਦਾ। ਜੇ ਸਰਕਾਰ ਚਾਹੇ ਤਾਂ ਇੱਕ ਦਿਨ 'ਚ ਇੱਕ ਪੱਤਾ ਵੀ ਝੁੱਲਣ ਦੇਣ।
ਤੁਸੀਂ ਮੁੱਖ ਕਾਰਨ ਕਹਿ ਸਕਦੇ ਹੋ ਕਿ ਮਾਈਨਿੰਗ ਚੱਲ ਰਹੀ, ਉਹਦੇ ਕਰਕੇ ਤੁਹਾਡਾ
ਨਜਾਇਜ਼ ਮਾਈਨਿੰਗ ਦੇ ਕਾਰਨ ਹੀ ਇਹ ਇਸ ਟਾਈਮ ਜ਼ਿਮੀਂਦਾਰਾਂ ਦਾ ਇਹ ਹਾਲ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਇਹ ਬੋਰ ਕਰਾਇਆ ਸੀ, 4 ਸਾਲ ਹੋ ਗਏ ਮੈਨੂੰ, 4 ਸਾਲਾਂ ਚਾਰ ਬੋਰ ਹੋ ਗਏ ਮੰਨ ਲਓ। ਆਏ ਸਾਲ ਇਹ ਬੋਰ ਖਰਾਬ ਹੋ ਜਾਂਦਾ, ਕਿੰਨੇ ਕੁ ਪੈਸੇ ਮੰਨ ਲਓ ਕਰੀ ਜਾਈਏ ਆਪਾਂ, ਜ਼ਿਮੀਂਦਾਰ ਛੋਟੇ ਆ, 2-3 ਕਿੱਲੇ ਵਾਲੇ ਜ਼ਿਮੀਂਦਾਰ ਹੈ। ਤਾਂ ਉਹ ਤੋਂ ਬਾਅਦ ਆਇਆ ਹੁਣ 20 ਫੁੱਟ ਦੇ ਬੋਰ ਫੇਰ ਟੁੱਟ ਗਿਆ, ਹੁਣ ਫੇਰ ਨਾ ਕੋਈ ਮਸ਼ੀਨ ਨਾ ਕੋਈ ਕੁਛ ਮਿਲ ਰਿਹਾ, ਕਣਕ ਸੁੱਕ ਰਹੀ ਹੈ, ਹੁਣ ਕਿਹਦਾ ਉਹ ਕਰ ਦਈਏ? ਠੀਕ ਹੈ ਜੀ, ਮਾਈਨਿੰਗ ਦਾ ਉਹ ਕਰੋ ਬਈ, ਮਾਈਨਿੰਗ ਬੰਦ ਕਰਾਓ, ਦਿਨ ਰਾਤ ਮਾਈਨਿੰਗ ਚੱਲ ਰਹੀ, ਕੋਈ ਮਾਈਨਿੰਗ ਨੂੰ ਕਿਸੇ ਤਰ੍ਹਾਂ ਦੀ ਉਹ ਨਹੀਂ ਹੈ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸਰਕਾਰ ਨੂੰ ਇਹ ਵੀ ਮਾਈਨਿੰਗ ਬੰਦ ਕਰਾ ਦੂਗਾ, ਸਾਡਾ ਤਾਂ ਮਾੜਾ ਮੋਟਾ ਜਿਹੜਾ ਰੋਟੀ ਰਾਕ ਚੱਲਿਆ।
ਮਾਈਨਿੰਗ ਦਾ ਨਾਂ ਲੈ ਕੇ ਤਾਂ ਸਰਕਾਰ ਬਣੀ ਤੀ ਜੀ। ਹਾਂ। ਮਾਈਨਿੰਗ ਦੇ ਕਰਕੇ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਤੀਆਂ, ਹੋਰ ਅਸੀਂ ਇਹਨਾਂ ਕੋਲੋਂ ਅਸੀਂ ਕਿਹੜਾ ਕੋਈ ਦੋ ਨੰਬਰ ਦਾ ਕੰਮ ਕਰਨਾ। ਬੇੜਾ ਗਰਕ ਕਰਕੇ ਰੱਖ ਦਿੱਤਾ ਹੀ ਨਹੀਂ।